ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਨੌ ਵਜੇ ਦਾ। ਅਸੀਂ ਹੋ ਗਏ ਰੈਡੀ, ਅਸੀਂ ਜਾ ਕੇ ਹੁਣ ਉੱਧਰ ਚਾਹ ਪਾਣੀ ਪੀਂਦੇ ਹਾਂ, ਬ੍ਰੇਕਫਾਸਟ ਕਰਦੇ ਹਾਂ, ਜੋ ਵੀ ਮਿਲੂਗਾ ਦੇਖਦੇ। ਚਾਹ ਤਾਂ ਅਸੀਂ ਪੀਤੀ ਨਹੀਂ ਕਿਉਂਕਿ ਇੱਧਰ ਕੋਈ ਅਰੇਂਜਮੈਂਟ ਨਹੀਂ ਹੈਗਾ ਸੀ ਚਾਹ ਦਾ। ਸਾਡਾ ਰੂਮ ਬਿਲਕੁਲ ਅਲੱਗ ਹੈ, ਇੱਧਰ ਕੋਈ ਅਰੇਂਜਮੈਂਟ ਨਹੀਂ ਸੀ, ਕਿਸੇ ਦੇ ਘਰੇ ਵੀ ਨਹੀਂ ਹੈਗਾ। ਬਾਹਰ ਜਿਹੜੇ ਸੁਸਾਇਟੀ ਦੇ ਰੂਮਸ ਹੁੰਦੇ ਨੇ, ਰੈਂਟਡ ਰੂਮਸ ਹੁੰਦੇ ਨੇ, ਉਹ ਉਹ 'ਚ ਅਸੀਂ ਰਹਿ ਰਹੇ ਹਾਂ। ਜਾ ਕੇ ਪੀਂਦੇ ਹਾਂ ਚਾਹ ਪਾਣੀ, ਬ੍ਰੇਕਫਾਸਟ ਕਰਦੇ ਹਾਂ, ਜੋ ਵੀ ਮਿਲੂਗਾ। ਸਵੇਰੇ ਅਸੀਂ ਉੱਠੇ ਲੇਟ ਸੀ ਕਿਉਂਕਿ ਰਾਤ ਬਹੁਤ ਜ਼ਿਆਦਾ ਥੱਕੇ ਪਏ ਸੀ, ਸਵੇਰੇ ਉੱਠੇ ਹੀ ਲੇਟ ਸੀਗੇ। ਤੇ ਅੱਜ ਮੈਂ ਪਾ ਲਿਆ ਨਿਊ ਸੂਟ, ਵੇਅਰ ਕੀਤਾ। ਤੁਹਾਨੂੰ ਫੁੱਲ ਲੁੱਕ ਦਿਖਾਉਣੀ ਹੈ। ਬਹੁਤ ਸੋਹਣਾ ਲੱਗ ਰਿਹਾ, ਬਹੁਤ ਲਾਈਟ ਵੇਟ ਜਿਹਾ, ਬਹੁਤ ਹਲਕਾ ਹਲਕਾ ਫੀਲ ਹੋ ਰਿਹਾ। ਇੱਕ ਹੁੰਦਾ ਸੂਟ ਬਹੁਤ ਭਾਰੀ ਹੈ, ਪਾ ਕੇ ਐਂ ਨਹੀਂ ਫੀਲ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ। ਇਹ ਹੈਗੀ ਮੇਰੇ ਸੂਟ ਦੀ ਫੁੱਲ ਲੁੱਕ। ਇਹਦਾ ਕਲਰ ਮੈਨੂੰ ਮੈਨੂੰ ਇੰਨਾ ਅੱਛਾ ਲੱਗਿਆ ਨਾ, ਗ੍ਰੀਨ। ਮੇਰੇ ਕੋਲ ਹੋਰ ਸ਼ੇਡ ਸੀ ਪਰ ਆਹ ਵਾਲਾ ਗ੍ਰੀਨ ਨਹੀਂ ਸੀਗਾ। ਐਂਡ ਇਹਦਾ ਕੰਫਰਟੇਬਲ ਇਹ ਸਟੱਫ ਮੈਨੂੰ ਬਹੁਤ ਜ਼ਿਆਦਾ ਲੱਗਿਆ, ਬਹੁਤ ਮੈਨੂੰ ਆਪ ਨੂੰ ਸੋਹਣਾ ਲੱਗਿਆ। ਮੈਂ ਤੇ ਦਵਿੰਦਰ ਨੇ ਲੰਚ ਕਰ ਲਿਆ, ਲੰਚ ਕਰ ਲਿਆ, ਜ਼ਿਆਦਾ ਟੇਸਟੀ ਬਹੁਤ ਜ਼ਿਆਦਾ ਲੱਗਿਆ ਕਿਉਂਕਿ ਜਦੋਂ ਬਾਹਰ ਆਉਂਦੇ ਆ ਇੱਕ ਤਾਂ ਟੇਸਟੀ ਲੱਗਦਾ ਖਾਣਾ ਹੈ ਨਾ, ਦੂਜੇ ਹੱਥ ਦਾ ਜਦੋਂ ਬਣੀ ਬਣਾਈ ਚੀਜ਼ ਸਾਹਮਣੇ ਆਈ ਫਿਰ ਹੋਰ ਵੀ ਟੇਸਟੀ ਲੱਗਦੀ ਹੈ। ਤੇ ਹੁਣ ਉਰੇ ਕਰ ਰਹੇ ਹਾਂ ਵਾਕ, ਵੀ ਥੋੜ੍ਹੀ ਵਾਕ ਕਰੀਏ, ਫਿਰ ਸਵੀਡਿਸ਼ ਖਾਣੀ ਬਾਕੀ ਹਜੇ। ਵਾਕ ਕਰਕੇ ਫਿਰ ਸਵੀਡਿਸ਼ ਖਾਵਾਂਗੇ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਜਾਗੋ ਦਾ ਫੰਕਸ਼ਨ ਆ, ਉਹਦੇ ਲਈ ਰੈਡੀ ਹੋਣਾ। ਰੈਡੀ ਮੈਂ ਤਾਂ ਇਹੀ ਸੂਟ ਰੱਖੂੰਗੀ, ਮੈਨੂੰ ਕੰਫਰਟੇਬਲ ਆ। ਬਸ ਥੋੜ੍ਹਾ ਜਿਹਾ ਫੇਸ ਵਾਸ਼, ਥੋੜ੍ਹਾ ਜਿਹਾ ਮੂੰਹ ਮਾ ਧੋ ਕੇ ਮੇਕਅਪ ਵਗੈਰਾ ਹੋਰ ਕਰ ਲਾਂਗੇ। ਹੁਣ ਕਰ ਰਹੇ ਹਾਂ ਅਸੀਂ ਵਾਕ ਉਰੇ ਬਾਹਰ, ਦੁਪਹਿਰੇ ਢਾਈ ਵਜੇ ਦਾ ਟਾਈਮ ਹੈ। ਸਾਰਿਆਂ ਦੇ ਨਾ ਘਰਾਂ ਦੇ ਬਾਹਰ ਇੱਦਾਂ ਪਲਾਂਟਸ ਪਏ ਨੇ ਇਹ, ਅਤੇ ਇੰਨੇ ਸੋਹਣੇ ਚੱਲਦੇ ਨੇ। ਸਾਡੇ ਤਾਂ ਪਤਾ ਨਹੀਂ ਕਿਉਂ ਨਹੀਂ ਚੱਲਦੇ, ਪਤਾ ਨਹੀਂ ਮੌਸਮ ਦਾ ਫਰਕ ਆ, ਹਵਾ ਦਾ ਫਰਕ ਆ, ਕੋਈ ਧੁੱਪ ਛਾਂ ਦਾ ਫਰਕ ਆ। ਬਹੁਤ ਸੋਹਣੇ ਸੋਹਣੇ ਜਗ੍ਹਾ ਜਗ੍ਹਾ 'ਤੇ ਸਾਰਿਆਂ ਨੇ ਬਾਹਰ ਪਲਾਂਟਸ ਰੱਖੇ ਹੋਏ ਨੇ। ਮੈਨੂੰ ਤਾਂ ਬਹੁਤ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ, ਮੈਂ ਤਾਂ ਇਹਨਾਂ ਨੂੰ ਦੇਖੀ ਜਾਂਦੀ ਹਾਂ।
ਮੈਨੂੰ ਪਾ ਦੀ ਫਿਰ, ਚੰਗਾ, ਠੀਕ ਹੈ।
ਔਰ ਇਹ ਹੋ ਰਹੀ ਹੈ ਬਟਨੇ ਦੀ ਰਸਮ ਨਾ ਸ਼ਾਮ ਦਾ। ਇਹ ਮੈਂ ਕਲਿੱਪ ਸ਼ੂਟ ਕੀਤੇ ਹੋਏ ਨੇ ਬਟਨੇ ਦੀ ਰਸਮ। ਸਾਰੇ ਵਾਰੀ ਵਾਰੀ ਲਗਾਉਣਗੇ ਬਟਨਾ ਵਿਆਹ ਵਾਲੀ ਕੁੜੀ ਦੇ, ਅਤੇ ਬਹੁਤ ਵਧੀਆ ਲੱਗਦਾ ਜਦੋਂ ਇਕੱਠੇ ਹੁੰਦੇ ਆ ਸਾਰੇ ਭੈਣ ਭਾਈ, ਹੱਸਦੇ ਆ, ਖੇਡਦੇ ਆ ਹੈ ਨਾ, ਕਿਉਂਕਿ ਹਰ ਕਿਸੇ ਕੋਲ ਇੰਨਾ ਟਾਈਮ ਨਹੀਂ ਆ ਕੇ ਸਪੈਸ਼ਲ ਮਿਲੋ ਅਤੇ ਫੰਕਸ਼ਨ ਦੇ ਬਹਾਨੇ ਨਾਲ ਇਕੱਠਾ ਹੋਇਆ ਜਾਂਦਾ। ਔਰ ਬਟਨੇ ਦੀ ਰਸਮ ਤੋਂ ਬਾਅਦ ਹੋਊ ਚੂੜੇ ਦੀ ਰਸਮ। ਹੁਣ ਲਗਾ ਰਹੇ ਮੈਂ ਅਤੇ ਦਵਿੰਦਰ ਬਟਨਾ। ਅਲੱਗ ਅਲੱਗ ਜਗ੍ਹਾ 'ਤੇ ਅਲੱਗ ਅਲੱਗ ਦੇਖੋ ਰਿਵਾਜ਼ ਹੁੰਦੇ ਨੇ, ਕੋਈ ਕਿਵੇਂ ਰਿਵਾਜ਼ ਹੁੰਦਾ ਕਿਸੇ ਦਾ, ਥੋੜ੍ਹਾ ਥੋੜ੍ਹਾ ਚੇਂਜਸ ਹਰ ਇੱਕ ਦੇ ਹੁੰਦੀਆਂ ਨੇ, ਜੋ ਆਪਾਂ ਨੋਟਿਸ ਕਰਦੇ ਗਏ ਅਤੇ ਆ ਕੇ ਅਗਲਾ ਕਹਿੰਦੇ ਸਾਡੇ ਰਿਵਾਜ਼ ਨਹੀਂ ਸੀ, ਇਹ ਸਾਡੇ ਆਏਂ ਹੁੰਦਾ। ਇਹ ਮੈਂ ਵੀ ਨੋਟਿਸ ਕੀਤਾ। ਅਤੇ ਹੁਣ ਵਿਆਹ ਵਾਲੀ ਕੁੜੀ ਦੇ ਪਊਗਾ ਚੂੜਾ, ਚੂੜੇ ਦੀ ਰਸਮ ਹੋਊਗੀ, ਮਾਮਾ ਮਾਮੀ ਕਰਨਗੇ। ਉਹੀ ਗੱਲ, ਬਾਕੀ ਅਲੱਗ ਅਲੱਗ ਦੇਖੋ ਸਭ ਦਾ ਰਿਵਾਜ਼ ਅਲੱਗ ਅਲੱਗ, ਰੀਤੀ ਰਿਵਾਜ਼ ਅਲੱਗ ਹੁੰਦੇ ਨੇ। ਇਹ ਮਾਮਾ ਮਾਮੀ ਪਾਉਣਗੇ ਚੂੜਾ ਵਿਆਹ ਵਾਲੀ ਕੁੜੀ ਨੂੰ।
ਕਿੱਥੋਂ ਤੱਕ ਪਾਉਣਾ? ਇੱਥੋਂ ਤੱਕ। ਆਈ ਫੜਾ ਆਈ ਬਸ।
ਹੁਣ ਸ਼ੁਰੂ ਹੋ ਗਈ ਸੀ ਜਾਗੋ ਦੀ ਰਸਮ, ਜਾਗੋ ਦਾ ਫੰਕਸ਼ਨ ਸ਼ੁਰੂ ਹੋ ਗਿਆ ਸੀ। ਤੁਸੀਂ ਵੀਡੀਓ ਨੂੰ ਇੰਜੋਏ ਕਰ ਰਹੇ ਹੋ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਮੇਰੀ ਵੀ ਮਿਹਨਤ ਲੱਗਦੀ ਵੀਡੀਓ ਸ਼ੂਟ ਕਰਨ ਵਿੱਚ। ਵੀਡੀਓ ਦੇਖਣ ਲਈ thank you.
ਬਾਰਾਂ ਵਰਿਆਂ ਦੀ ਹੋ ਗਈ ਜੈ ਕੁਰੇ, ਬਾਰਾਂ ਵਰਿਆਂ ਦੀ ਹੋ ਗਈ ਜੈ ਕੁਰੇ, ਸਾਲ ਤੇਰਵਾਂ ਚੜਿਆ। ਪਤਾ ਲਗਾ ਜਦ ਪਿਤਾ ਤਾਈ ਘਰ ਪੰਡਤਾਂ ਦੇ ਵੜਿਆ। ਆ ਕੇ ਪੜਦਾ ਬੋਲ ਬੋਲ ਪੱਤਰੀ ਦਾਨ ਦਊਂਗਾ ਤਰਿਆ, ਮਿੱਤਰਾਂ ਨੂੰ ਫਿਕਰ ਪਿਆ ਵਿਆਹ ਜੈ ਕੁਰ ਦਾ ਫੈਸਲਾ ਹੋ ਗਿਆ।
ਚੌਲਾਂ ਦੀ ਬੁਰਕੀ ਮਾਮੀ ਰੁੱਸੀ ਫਿਰੇ, ਚੌਲਾਂ ਦੀ ਬੁਰਕੀ ਮਾਮੀ ਰੁੱਸੀ ਫਿਰੇ, ਚੌਲਾਂ ਦੀ ਬੁਰਕੀ ਮਾਮੀ ਰੁੱਸੀ ਫਿਰੇ। ਚੌਲ ਖਾਣ ਦੀ ਮਾਰੀ।
क्या क्या कह रहे? ਚੌਲ ਖਾਣ ਦੀ ਮਾਰੀ।
ਚੌਲ ਖਾਣ ਦੀ ਮਾਰੀ।
ਚੌਲ ਖਾਣ ਦੀ ਮਾਰੀ।
ਮਾਮੀ ਕੱਲੀ ਆ, ਭੂਆ ਆ, ਭਾਜੀ ਲੈਣ ਦੇ ਵੇਲੇ ਤੱਕੜੀ ਫੜ ਲੈਂਦੀ, ਭਾਜੀ ਲੈਣ ਦੇ ਵੇਲੇ ਤੱਕੜੀ ਫੜ ਲੈਂਦੀ, ਭਾਜੀ ਲੈਣ ਦੇ ਵੇਲੇ ਤੱਕੜੀ ਫੜ ਲੈਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸੱਤ ਵਜੇ ਦਾ, ਸੱਤ ਵੱਜ ਗਏ ਨੇ। ਮੇਰੀ ਮਹਿੰਦੀ ਦੇਖੋ ਕਿੰਨੀ ਡਾਰਕ ਹੋ ਗਈ। ਜੇ ਘਰੇ ਹੁੰਦੇ ਫਿਰ ਤਾਂ ਪਾਣੀ 'ਚ ਹੱਥ ਪਾ ਪਾ ਲਾਈਟ ਹੋ ਜਾਣੀ ਸੀ, ਪਰ ਹੁਣ ਇੱਥੇ ਪਾਣੀ 'ਚ ਹੱਥ ਨਹੀਂ ਪੈਂਦਾ, ਨਾ ਬਰਤਨ ਧੋਣੇ ਨਾ ਕੱਪੜੇ ਧੋਣੇ, ਤੇ ਮਹਿੰਦੀ ਹੋ ਗਈ ਡਾਰਕ। ਟਾਈਮ ਹੋ ਰਿਹਾ ਸੱਤ ਵਜੇ ਦਾ। ਅਸੀਂ ਉੱਠ ਕੇ ਨਹਾ ਲਏ, ਮੈਂ ਨਹਾ ਲਈ, ਦਵਿੰਦਰ ਨਹਾਉਣ ਗਏ ਹੋਏ ਨੇ। ਤੇ ਉਸ ਤੋਂ ਬਾਅਦ ਅਸੀਂ ਹੁੰਦੇ ਹਾਂ ਰੈਡੀ। ਅੱਠ ਵਜੇ ਨੂੰ ਅਸੀਂ ਰੈਡੀ ਹੋ ਕੇ ਵਿਆਹ ਵਾਲਿਆਂ ਦੇ ਘਰੇ ਪਹੁੰਚਣਾ, ਚਾਹ ਪਾਣੀ ਪੀਣਾ, ਨਾਲੇ ਸਮਾਨ ਪੈਕ ਕਰਕੇ ਇਹ ਵੀ ਚੱਕਣਾ ਜੇ, because ਅੱਜ ਅਸੀਂ ਵਿਆਹ ਤੋਂ ਸਿੱਧਾ ਘਰੇ ਵਾਪਸ ਉੱਧਰ ਨੂੰ ਚਲੇ ਜਾਣਾ, ਇੱਧਰ ਦੁਬਾਰਾ ਨਹੀਂ ਆਉਣਾ।
ਇਸ ਕਰਕੇ ਸਮਾਨ ਸਾਰਾ ਪੈਕ ਕਰਕੇ ਚੱਕਾਂਗੇ। ਟਾਈਮ ਹੋ ਗਿਆ ਸੱਤ ਪੰਜਾਹ ਦਾ, ਆਪਾਂ ਪੂਰੇ ਟਾਈਮ 'ਤੇ ਰੈਡੀ ਆ। ਦਸ ਮਿੰਟਸ ਬਾਅਦ ਸਾਨੂੰ ਜਾਂਦੇ ਕਰਦੇ ਲੱਗ ਜਾਣਗੇ। ਸਮਾਨ ਸਾਰਾ ਪੈਕ ਆ, ਸਮਾਨ ਨੀਚੇ ਉਤਾਰਾਂਗੇ, ਲੈ ਕੇ ਜਾਂਦੇ ਹਾਂ। ਅਤੇ ਅੱਠ ਵਜੇ ਦਾ ਸੋਚਿਆ ਸੀ ਅੱਠ ਵਜੇ ਅਸੀਂ ਉੱਧਰ ਪਹੁੰਚ ਜਾਂਗੇ, ਅੱਠ ਵਜੇ ਰੈਡੀ ਆ। ਦਵਿੰਦਰ ਨੂੰ ਥੋੜ੍ਹਾ ਖਿੱਚਣਾ ਪੈਂਦਾ, ਫੋਨ ਛੱਡ ਦਿਓ, ਉੱਠ ਖੜੋ, ਨਹਾ ਲਓ, ਬੱਚਿਆਂ ਵਾਂਗ ਇਹਨਾਂ ਨੂੰ ਟੋਕਣਾ ਪੈਂਦਾ, ਫਿਰ ਰੈਡੀ ਹੋ ਜਾਂਦੇ ਨੇ। ਰੈਡੀ ਹੋਣ ਨੂੰ ਅਸੀਂ ਦੋਨੇ ਟਾਈਮ ਨਹੀਂ ਲਾਉਂਦੇ ਹੈਗੇ, ਦੋਨੇ ਜਿੱਲੇ ਹੀ ਨਹੀਂ ਹੈਗੇ, ਜਿੱਲੇ ਜਿੱਲੇ ਕਰੀ ਜਾਂਦੇ ਖੜ੍ਹੇ। ਅਤੇ ਇਹ ਹੈ ਮੇਰਾ ਅੱਜ ਦਾ ਆਊਟਫਿਟ। ਇਹ ਸੂਟ ਮੈਂ ਇਸ ਨਾ ਸਟਿਚ ਦਾ ਪਹਿਲਾਂ ਦਾ ਕਰਾਇਆ ਹੋਇਆ, ਪਰ ਪਾ ਅੱਜ ਫਸਟ ਟਾਈਮ ਰਹੀ ਹਾਂ, ਨਿਊ ਸੂਟ ਹੈ। ਜਦੋਂ ਸਟਿਚ ਕਰਾਇਆ ਸੀ ਉਦੋਂ ਮੇਰਾ ਵੇਟ ਜ਼ਿਆਦਾ ਸੀਗੀ ਅਤੇ ਹੁਣ ਪਾਉਣਾ ਪੈ ਗਿਆ ਮੈਨੂੰ ਆਲਟਰ ਕਰਵਾ ਕੇ। ਇਹ ਬਿਲਕੁਲ ਮੈਂ ਕਦੇ ਪਾਇਆ ਹੀ ਨਹੀਂ ਇਹ ਸੂਟ, ਅੱਜ ਫਸਟ ਟਾਈਮ ਵੇਅਰ ਕਰ ਰਹੀ ਹਾਂ, ਪਰ ਆਲਟਰ ਕਰਾ ਕੇ ਵੇਅਰ ਕੀਤਾ ਅੱਜ। ਸਵਾਇਆ ਕਿਸੇ ਹੋਰ ਫੰਕਸ਼ਨ ਵਾਸਤੇ ਸੀ, ਪਰ ਉਦੋਂ ਪਾਇਆ ਨਹੀਂ ਗਿਆ ਮੈਥੋਂ। ਅੱਜ ਇਹ ਫਸਟ ਟਾਈਮ ਮੈਂ ਵੇਅਰ ਕੀਤਾ। ਦੁਪੱਟਾ ਬਹੁਤ ਲਾਈਟ ਵੇਟ, ਹਲਕਾ ਦੁਪੱਟਾ ਇਹਦਾ, ਕੈਰੀ ਕਰਨਾ ਬਹੁਤ ਹੀ ਜ਼ਿਆਦਾ ਈਜ਼ੀ ਹੈ। ਇਹਦੇ ਨਾਲ ਵੀ ਸਟ੍ਰੇਟ ਸਲਵਾਰ ਹੈ। ਇਹ ਕਲਰ ਮੈਨੂੰ ਲੱਗਦਾ ਮੈਂ ਫਸਟ ਟਾਈਮ ਵੇਅਰ ਕਰ ਰਹੀ ਹੋਊਂਗੀ, ਦੂਜੀ ਤੀਜੀ ਵਾਰ। ਇਹ ਕਲਰ ਬਹੁਤ ਘੱਟ ਮੈਂ ਚੂਜ਼ ਕਰਦੀ ਹਾਂ, ਬਹੁਤ ਘੱਟ, ਪਰ ਇਹ ਮੈਨੂੰ ਸੋਹਣਾ ਲੱਗਿਆ ਸੀ। ਮੈਂ ਚਲੋ, ਜਿਹੜੇ ਕਲਰ ਹੁੰਦੇ ਨੇ ਉਹ ਵਾਰੀ ਵਾਰੀ ਆਪਣਾ ਵੇਅਰ ਕਰਨ ਨੂੰ ਦਿਲ ਨਹੀਂ ਕਰਦਾ, ਜਿਹੜੇ ਨਹੀਂ ਹੁੰਦੇ ਨਾ ਉਹ ਦਿਲ ਕਰਦਾ ਵੀ ਆਹ ਕਲਰ ਲੈ ਲਈਏ, ਆਹ ਕਲਰ ਲੈ ਲਈਏ। ਆ ਚੱਕੋ ਸਮਾਨ ਜੀ।
ਹਾਂ ਹਾਂ ਹਾਂ।
ਦਵਿੰਦਰ ਨੇ ਵੀ ਪਾ ਲਈ ਨਿਊ ਸ਼ਰਟ। ਅੱਛਾ ਸਟੱਫ ਇਹਦਾ।
ਹੂੰ ਠੀਕ।
ਚਲੋ ਚੱਕੋ ਸਮਾਨ।
ਹਾਂ
ਮੇਰੀ ਤਾਂ ਢੂਈ ਦੀ ਬੱਸ ਹੋਈ ਪਈ ਹੈ ਬਸ।
ਹਾਂ ਵਾਦੀ ਦਵਿੰਦਰ
ਸਮਾਨ ਵਾਲੀ ਦਵਿੰਦਰ
ਫੈਨ ਵਾਲੀ ਆਪ
ਹੈ।
ਫੈਨ ਵਾਲੀ ਆਪ।
ਔਰ
ਬੋਲੋ, ਤੇ ਇੰਨਾ ਕੁਛ ਕਿਵੇਂ ਦੋ ਘੜੀ ਲਾਵਾਂਗੇ ਵੀ ਆ ਜਿਓ ਕਿਚਨ।
ਚੱਕੋ ਆ ਵੀ ਚੱਕੋ, ਇਹ ਮੈਂ ਚੱਕ ਕੇ ਲੈ ਜਾਂਦੀ ਹਾਂ। ਟਾਵਲ ਗਿੱਲਾ ਇਹ ਨਾ ਪਿੱਛੇ ਹੀ ਰੱਖ ਲਾਂਗੇ ਡਿੱਗੀ 'ਚ ਉੱਪਰ ਸਮਾਨ ਦੇ ਉੱਪਰ।
ਆ ਪਾਓ ਨਾ ਸਟਿੱਕਾਂ ਸਟੁੱਕਾਂ ਦੀਆਂ ਵੀ ਇੱਕ ਵਾਰੀ ਕਰੋ, ਇੱਥੋਂ ਤਾਂ ਲੈ ਕੇ ਚਲੋ ਲਫਾਫੇ ਚ ਪਾ ਕੇ।
ਹਾਂਜੀ, ਚੱਕਦੇ ਹਾਂ। ਐਂਡ ਸਾਰੇ ਜਾਣੇ ਅਸੀਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਅਸੀਂ ਬਿਲਕੁਲ ਸਹੀ ਨੌ ਸਵਾ ਨੌ ਵਜੇ ਪਹੁੰਚ ਗਏ ਸੀ, ਜਿਵੇਂ ਨੌ ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ। ਨੌ ਸਵਾ ਨੌ ਸਾਰੇ ਆ ਗਏ, ਸਾਰੇ ਬਾਹਰ ਖੜ੍ਹੇ ਆ, ਵੇਟ ਕਰ ਰਹੇ ਆ ਲੜਕੇ ਵਾਲਿਆਂ ਦੀ, ਹੈ ਨਾ, ਵੀ ਜਦੋਂ ਆਉਣਗੇ ਤਾਂ ਆਨੰਦ ਕਾਰਜ ਸ਼ੁਰੂ ਹੋਣਗੇ, because ਆਨੰਦ ਕਾਰਜ ਜਲਦੀ ਹੋ ਜਾਣ ਤਾਂ ਸਾਰਾ ਅੱਗੇ ਫੰਕਸ਼ਨ ਸਮੂਥਲੀ ਚੱਲੀ ਜਾਂਦਾ, ਆਨੰਦ ਕਾਰਜ ਲੇਟ ਹੋ ਜਾਣ ਤਾਂ ਸਭ ਕੁਛ ਲੇਟ ਹੋ ਜਾਂਦਾ। ਐਂਡ ਫਾਈਨਲ ਲੜਕੇ ਵਾਲੇ ਆ ਗਏ ਅਤੇ ਹੁਣ ਉਹਨਾਂ ਦਾ ਕਰਦੇ ਹਾਂ welcome, ਸ਼ੁਰੂ ਕਰਦੇ ਹਾਂ ਅੰਦਰ ਜਾ ਕੇ ਆਨੰਦ ਕਾਰਜ।
ਝੋਲਾ ਚੱਕਿਆ ਹੋਇਆ ਦੇਖੀ ਹੈ, ਇਹਦੀ ਕਰ ਝੋਲਾ ਚੱਕਿਆ ਹੋਇਆ ਪੰਜਾਬੀ। ਹਾਂ, ਉਹ ਵੀ ਸੋਹਣਾ ਲੱਗਦਾ ਨਵੇਂ ਕੱਲੀ ਕੱਲੀ। ਇਹ ਨੇ ਮੇਰੇ ਫੁੱਫੜ ਜੀ ਤੇ ਇਹ ਨੇ ਮੇਰੇ ਭੂਆ ਜੀ, ਮੇਰੇ ਰੀਅਲ ਭੂਆ ਜੀ ਲੁਧਿਆਣੇ ਤੋਂ। ਇਹ ਫੁੱਫੜ ਜੀ ਨੇ। ਇਹਨਾਂ ਦਾ ਨੇਚਰ ਬਹੁਤ ਨਾਈਸ ਹੈ, ਦਵਿੰਦਰ ਵਰਗੇ ਹੀ ਨੇ, ਇੱਕੋ ਜਿਹੇ ਲੱਗਦੇ ਦੋਨੇ। ਅਸੀਂ ਕਰ ਰਹੇ ਹਾਂ ਵਿਆਹ ਇੰਜੋਏ, ਕੁਛ ਖਾ ਲਿਆ, ਕੁਛ ਹੋਰ ਖਾਣਾ, ਮਜ਼ੇ ਲਵਾਂਗੇ, ਖਾਵਾਂਗੇ ਪੀਵਾਂਗੇ। ਕੀ ਮਿਲ ਗਿਆ? ਕਾਫੀ ਲਾ ਦਿਓ ਭਈਆ।
ਆ ਭੇਜਿਆ ਸੀ ਬੰਦਾ, ਕੌਣ ਲੈ ਗਿਆ ਫੜ ਕੇ ਉਹਨੂੰ?
ਉਹ ਇੱਧਰਲੇ ਟੇਬਲ ਤੇ ਦੇ ਗਿਆ।
ਆ ਆ ਥੋੜੀ ਚੀਜ਼ ਚੀਜ਼ ਪੀਜ਼ੇ ਦੀ ਬਾਹਰ ਆ ਰਹੀ ਆ, ਪੀਜ਼ੇ ਦੀ ਚੀਜ਼
ਇਹ ਤਾਂ ਇਹ ਉਸੇ ਨੇ ਆਈ ਪਾਤੀ।
ਲਾਲ ਜੀ।
ਲਿਆਓ ਜੀ।
ਉਹ ਕੁੜੀ ਤੁਸੀਂ ਕਰੋ ਸ਼ੁਰੂ।
ਫੁੱਫੜ ਜੀ ਲਓ ਪੀਜ਼ਾ।
ਤੁਸੀਂ ਨਹੀਂ ਲੈਣਾ? ਆ ਗਏ ਜੀ।
ਇਹ ਮੇਰੀਆਂ ਭੈਣਾਂ, ਇਹ ਮੇਰੇ ਡੈਡੀ ਦੀ ਭੂਆ ਜੀ ਦੀਆਂ ਅ, ਦੋ ਧੀਆਂ ਨੇ, ਡੈਡੀ ਦੀ ਭੂਆ ਦੀ ਦੋ ਧੀਆਂ, ਆਹਾ ਇਹਨਾਂ ਦੀ ਬੇਟੀ ਹੈ। ਤੇ ਅਸੀਂ ਬਹੁਤ ਟਾਈਮ ਤੋਂ ਜਾਣਦੇ ਪਛਾਣਦੇ, ਅ, ਵਿਆਹ ਸ਼ਾਦੀ 'ਚ ਮਿਲਿਆ ਜਾਂਦਾ, ਪਿਆਰ ਆਪਸ 'ਚ ਬਹੁਤ ਜ਼ਿਆਦਾ ਆ, ਹਨਾ। ਵਿਆਹ ਸ਼ਾਦੀ 'ਚ ਮਿਲਿਆ ਨਾ, ਬਹੁਤ ਸਾਲਾਂ ਬਾਅਦ ਮਿਲੇ ਆਪਾਂ। ਹਾਂ, ਮਸਾਂ ਇਕੱਠੇ ਹੋਏ ਆ। ਤੇ ਹੁਣ ਅਸੀਂ ਉਰੇ ਖਾਂਦੇ ਹਾਂ, ਪੀਂਦੇ ਹਾਂ, ਇੰਜੋਏ ਕਰਦੇ ਹਾਂ।
ਉਹ ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜੀ ਨੇ। ਓਏ ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜੀ ਨੇ। ਕਿੰਨਾ ਤੈਨੂੰ ਕਰਦਾ ਯਾਰ ਨੀ ਮੈਂ ਜੱਜ ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ ਨੀ ਕਾਹਨੂੰ ਆਖਦੀ ਜੱਟਾਂ ਦਾ ਮੁੰਡਾ ਬੱਲੀਏ ਨੀ ਕਾਹਨੂੰ ਆਖਦੀ ਜੱਟਾਂ ਦਾ ਮਾੜਾ ਬੱਲੀਏ ਨੀ ਕਾਹਨੂੰ ਆਖਦੀ ਜੱਟਾਂ ਦਾ ਮੁੰਡਾ ਮਾੜਾ ਬੱਲੀਏ। ਉਹ ਰੰਗ ਚੋ ਕੇ ਬਰਾਤ ਵਿੱਚ ਪੈ ਗਿਆ, ਰੰਗ ਚੋ ਕੇ ਬਰਾਤ।
ਟਾਈਮ ਹੋ ਗਿਆ ਛੇ ਵਜੇ ਦਾ, ਛੇ ਵੱਜਣ ਵਾਲੇ ਨੇ। ਅਸੀਂ ਚੱਲ ਪਏ ਸੀ ਚਾਰ ਵਜੇ, ਚਾਰ ਵਜੇ ਚੱਲੇ ਸੀ ਆਪਾਂ, ਚਾਰ ਸਵਾ ਚਾਰ ਚੱਲੇ ਸੀਗੇ।
ਚਾਰ ਸਵਾ ਚਾਰ।
ਖਾ ਲਿਆ, ਪੀ ਲਿਆ, ਇੰਜੋਏ ਕਰ ਲਿਆ ਵਿਆਹ। ਹੁਣ ਘਰੇ ਟਿੱਕ ਕੇ ਬਹਿ ਜਾਂਗੇ ਤੇ ਵਿਆਹ ਹੋ ਗਿਆ ਖਤਮ। ਖਤਮ ਹੋ ਗਿਆ ਵਿਆਹ ਆਪਾਂ ਨੂੰ, ਹੋਰ ਆਊਗਾ ਕੋਈ?
ਖਤਮ ਹੀ ਇੱਕ ਵਾਰ ਤਾਂ।
ਖਤਮ। ਹੁਣ ਚਲੋ ਸਰਦੀਆਂ ਵਾਲੇ ਕੱਪੜੇ ਸਾਂਭਾਂਗੇ, ਵਿਆਹ ਵਾਲੇ ਸਾਂਭਾਂਗੇ। ਹੁਣ ਕੱਪੜੇ ਸਾਂਭਣ ਤੇ ਹੋਵਾਂਗੇ ਤੇ ਘਰੇ ਟਿਕ ਕੇ ਬਹਿ ਜਾਂਗੇ, ਨਾਲੇ ਵੇਟ ਘਟਾਵਾਂਗੇ ਜਿਹੜਾ ਵਿਆਹ ਖਾ ਕੇ ਵਧਾਇਆ। ਠੀਕ ਹੈ। ਬਹੁਤ ਟ੍ਰੈਫਿਕ ਆ, ਬਹੁਤ ਜ਼ਿਆਦਾ। ਤੇ ਹੁਣ ਚਾਹ ਦੀ ਲੱਗ ਰਹੀ ਹੈ ਤੋੜ, ਨੀਂਦ ਆ ਰਹੀ ਹੈ, ਵਾਸੀ ਆ ਰਹੀ ਹੈ, ਐਂ ਦਿਲ ਕਰਦਾ ਵੀ ਚਾਹ ਪੀਏ।
ਅਬੋਦਿਆਂ ਵਾਲਾ।
ਘਰੇ ਆ ਕੇ ਪੀਵਾਂਗੇ ਚਾਹ, ਕਿਤੇ ਰਸਤੇ 'ਚ ਰੁਕ ਕੇ ਪੀ ਸਕਦੇ ਹਾਂ।
ਹੂੰ। ਨਾ, ਹੁਣ ਤਾਂ ਘਰੇ ਹੀ।
ਘਰੇ ਆਉਂਦੇ ਦਾ ਟਾਈਮ ਨਹੀਂ ਲੈਣਾ ਚਾਹ ਦਾ।
ਨਾ, ਘਰੇ ਹੀ ਰਹਿਣਾ।
ਠੀਕ।
ਦੇਖਾਂ ਬਾਕੀ ਕੋਈ ਨੀ।
ਚਲੋ ਜੀ, ਪਹੁੰਚਦੇ ਹਾਂ, ਫਿਰ ਤੁਹਾਨੂੰ ਮਿਲਦੇ ਆ ਘਰੇ ਆ ਕੇ। ਅੱਜ ਦੀ ਵੀਡੀਓ ਨਹੀਂ ਆਊਗੀ, ਅੱਜ ਦਿਨ ਕੀ ਹੈ? ਸੈਟਰਡੇ ਆ, ਨੌ ਤਰੀਕ। ਅੱਜ ਵੀਡੀਓ ਨਹੀਂ ਆਊ ਕਿਉਂਕਿ ਮੇਰੇ ਕੋਲ ਕੋਈ ਵੀਡੀਓ ਨਹੀਂ, ਵੀਡੀਓਜ਼ ਐਡਿਟ ਕਰਕੇ ਫੇਰ ਅਪਲੋਡ ਕਰੂੰਗੀ। ਅੱਜ ਦੀ ਮੇਰੀ ਗੈਰ ਹਾਜ਼ਰੀ ਲੱਗੂਗੀ। ਟਾਈਮ ਹੋ ਗਿਆ ਨੌ ਵਜੇ ਦਾ, ਘਰੇ ਅਸੀਂ ਆ ਗਏ। ਅੱਧਾ ਕੁ ਸਮਾਨ ਅਨਪੈਕ ਕਰਤਾ, ਹਾਲੇ ਇੱਕ ਵੱਡਾ ਸੂਟਕੇਸ ਰਹਿ ਗਿਆ, ਉਹ ਅਨਪੈਕ ਕਰਦੀ ਆ। ਕੱਪੜੇ ਵਗੈਰਾ ਚੇਂਜ ਕਰ ਲਾ ਪਹਿਲਾਂ, ਚਾਹ ਪੀ ਲਾ, ਥੋੜ੍ਹੀ ਐਨਰਜੀ ਆ ਜੂ, ਫਿਰ ਕਰਦੇ। ਅੱਖਾਂ ਮੀਚੀ ਜਾਂਦੀਆਂ ਨੇ, ਬਹੁਤ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ, ਬਹੁਤ ਥਕਾਵਟ ਹੋਈ ਪਈ ਆ। ਚਾਹ ਚੂਹ ਪੀ ਕੇ ਮੈਂ ਕਿਹਾ ਇੱਕ ਸੂਟਕੇਸ ਫਿਰ ਅਨਪੈਕ ਕਰਦੀ ਹਾਂ, ਨਾਲੇ ਸਵੇਰ ਵਾਸਤੇ ਦਹੀਂ ਜਮਾਉਣੀ ਆ, ਕੋਈ ਸਬਜ਼ੀ ਵਗੈਰਾ ਦੇਖਦੇ ਹਾਂ ਸਵੇਰ ਵਾਸਤੇ ਕੁਛ ਹੈਗੀ ਕਿ ਨਾ ਹੈਗੀ, ਨਹੀਂ ਫਿਰ ਕੋਈ ਚਨੇ ਰਾਜਮਾਂਹ ਕੁਛ ਭਿਉਂਗੀ, ਉਹ ਵੀ ਤਿਆਰੀ ਕਰੂੰਗੀ। ਨਹੀਂ ਫਿਰ ਸਵੇਰੇ ਮੈਂ ਹੀ ਬਣਾਉਣੀ, ਮੈਨੂੰ ਹੀ ਔਖਾ ਹੋ ਜਾਣਾ ਸਵੇਰੇ ਵੀ ਕੀ ਬਣਾਵਾਂ ਕੀ ਬਣਾਵਾਂ, ਘੰਟਾ ਸੋਚੀ ਜਾਂਦੇ ਖੜ੍ਹੇ। ਇਸ ਕਰਕੇ ਸਵੇਰ ਦੀ ਤਿਆਰੀ ਵੀ ਕਰਨੀ ਹੈ, ਪਰ ਸਭ ਤੋਂ ਪਹਿਲਾਂ ਮੈਂ ਕਿਹਾ ਹੁਣ ਇੱਕ ਕੱਪ ਚਾਹ ਦਾ ਕਰ ਲਾਂ, ਕੱਪੜੇ ਚੇਂਜ ਕਰਕੇ ਚਾਹ ਪੀ ਕੇ ਐਨਰਜੀ ਆਊ, ਫਿਰ ਕੰਮ ਹੋਣਗੇ ਬਾਕੀ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਹੜੇ ਕੋਈ ਨਵੇਂ ਆਏ ਨੇ ਚੈਨਲ ਤੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।